ਬਰਨਾਲਾ ਮਾਨਸਾ ਨੈਸ਼ਨਲ ਹਾਈਵੇ ਨਜ਼ਦੀਕ ਇੱਕ ਪ੍ਰਾਈਵੇਟ ਪਾਰਕਿੰਗ ਵਿੱਚ ਖੜ੍ਹੇ ਟਰੱਕ ਦੇ ਕੈਬਿਨ ਨੂੰ ਲੱਗੀ ਭਿਆਨਕ ਅੱਗ। ਅੱਗ ਇੰਨੀ ਕੁ ਭਿਆਨਕ ਸੀ ਕਿ ਟਰੱਕ ਦੇ ਡਰਾਈਵਰ ਅਤੇ ਕੰਡਕਟਰ ਦੀ ਗਈ ਜਾਨ। ਦੱਸ ਦਈਏ ਕਿ ਕੱਲ੍ਹ ਦੇਰ ਰਾਤ ਹੀ ਇਹ ਟਰੱਕ ਤਾਮਿਲਨਾਡੂ ਤੋਂ ਪਹੁੰਚਿਆ ਸੀ, ਜਿਸ ਵੱਲੋਂ ਅੱਜ ਇੱਕ ਪ੍ਰਾਈਵੇਟ ਫੈਕਟਰੀ ਤੋਂ ਸਮਾਨ ਭਰਿਆ ਜਾਣਾ ਸੀ। ਦੋਵਾਂ ਮ੍ਰਿਤਕਾਂ ਦੀ ਪਹਿਚਾਣ ਹਜੇ ਤੱਕ ਨਹੀਂ ਹੋ ਸਕੀ ਹੈ ਤੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਹੰਡਿਆਇਆ ਚੌਂਕੀ ਇੰਚਾਰਜ ਵੱਲੋਂ ਦੱਸਿਆ ਗਿਆ ਕਿ ਸਾਨੂੰ ਜਦੋਂ ਇਸ ਮਾਮਲੇ ਬਾਰੇ ਸੂਚਨਾ ਮਿਲੀ ਤਾਂ ਤੁਰੰਤ ਪੁਲਿਸ ਘਟਨਾ ਸਥਲ ਤੇ ਪਹੁੰਚੀ ਤੇ ਦੋਵਾਂ ਜੋ ਵਿਅਕਤੀਆਂ ਦੀ ਲਾਸ਼ ਹੈ, ਉਸ ਨੂੰ ਮੋਰਚਰੀ ਘਰ ਬਰਨਾਲਾ ਭਿਜਵਾ ਦਿੱਤਾ ਗਿਆ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਇਸ ਮਾਮਲੇ ਸੰਬੰਧੀ ਜਦੋਂ ਜਾਂਚ ਪੜਤਾਲ ਪੂਰੀ ਹੋ ਜਾਵੇਗੀ ਤਾਂ ਹੀ ਦੱਸ ਸਕਦੇ ਹਾਂ ਕਿ ਇਸ ਹਾਦਸੇ ਦਾ ਕੀ ਕਾਰਨ ਹੋ ਸਕਦਾ ਹੈ।
ਸਰ, ਕੀ ਕਹਿਣਾ ਚਾਹੁੰਦੇ ਜਿਹੜੇ ਇੱਕ ਟਰੱਕ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸਰ?
ਇਹ ਨਾ ਜੀ, ਅੱਜ ਸਵੇਰੇ ਸਾਨੂੰ 4 ਕੁ ਵਜੇ ਦੇ ਕਰੀਬ ਇੱਕ ਇਤਲਾਹ ਮਿਲੀ ਸੀ ਕਿ ਮਾਨਸਾ ਰੋਡ ਤੇ ਟਰਾਈਡੈਂਟ ਫੈਕਟਰੀ ਕੋਲ ਜੋ ਪਾਰਕਿੰਗ ਹੈ, ਇੱਕ ਪਾਰਕਿੰਗ ਦੇ ਵਿੱਚ ਇੱਕ ਟਰੱਕ ਨੂੰ ਅੱਗ ਲੱਗ ਗਈ ਆ। ਤਾਂ ਅਸੀਂ ਮੌਕੇ ਤੇ ਪਹੁੰਚੇ ਤੇ ਉੱਥੇ ਟਰੱਕ ਦਾ ਕੈਬਨ ਮਤਲਬ ਬਿਲਕੁਲ ਜਲ ਗਿਆ ਸੀ, ਜਿਹਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ।
ਉਹ ਪਤਾ ਲੱਗਿਆ ਸਰ ਵੀ ਕਾਰਨ ਕੀ ਸੀ, ਜਿਵੇਂ ਅੱਗ ਲੱਗਣ ਦੇ ਕਾਰਨ ਕੀ ਸੀ, ਕੋਈ ਪਤਾ ਲੱਗਿਆ?
ਨਹੀਂ, ਇਹਦੀ ਅਜੇ ਜਾਂਚ ਕੀਤੀ ਜਾ ਰਹੀ ਹੈ ਵੀ ਕਿਵੇਂ ਅੱਗ ਲੱਗੀ ਹੈ। ਮਤਲਬ ਅੰਦਰ ਦੋ ਵਿਅਕਤੀ ਜਿਹੜੇ ਸੁੱਤੇ ਪਏ ਸੀ ਤੇ ਇਹ ਤਾਮਿਲਨਾਡੂ ਤੋਂ ਆਏ ਸੀ ਟਰੱਕ ਤੇ ਇਹਨਾਂ ਦੇ ਵਾਰਸਾਂ ਨਾਲ ਮਤਲਬ ਰਾਬਤਾ ਕਾਇਮ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ।